ਰੀਲਾਂ ਤੋਂ ਲੋਕਾਂ ਨੂੰ ਕਮਾਈ ਹੁੰਦੀ ਆ।
ਪਰ ਸਾਡੇ ਵਾਲੀਆਂ ਬੀਬੀਆਂ ਉੱਥੇ ਜਾ ਕੇ ਨਾ ਰੀਲਾਂ ਬਣਾਉਂਦੀਆਂ ਨੇ ਵੀ ਜੇ ਦੇਖੋ ਰਾਮੂ ਨੇ ਰੇਹੜੀ ਲਗਾਈ ਆ ਗੋਲ ਗੱਪੇ ਕੀ।
ਅਗਲਾ ਕਹਿੰਦਾ ਮੈਂ UPSC ਕਰਕੇ, IPS ਕਰਕੇ ਅਫਸਰ ਨਹੀਂ ਲੱਗਣਾ ਹੈਗਾ, ਮੈਨੂੰ ਉਹਦੇ ਨਾਲੋਂ ਦੁੱਗਣੀ ਤਨਖਾਹ ਤਾਂ ਮੈਂ ਘਰੇ ਬੈਠ ਕੇ ਰੀਲਾਂ ਤੋਂ ਕਮਾ ਲੈਂਦਾ।
ਸੋਹੀ ਸਾਹਿਬ ਰੀਲਾਂ ਤੇ ਬੋਲਣਗੇ।
ਉਹ ਕਈ ਮੁੰਡੇ ਬਹੁਤ ਸੋਹਣੀਆਂ ਰੀਲਾਂ ਬਣਾਉਂਦੇ ਨੇ, ਜਿਹੜੀਆਂ ਸਿੱਖਿਆ ਵਾਲੀਆਂ ਹੁੰਦੀਆਂ ਨੇ, ਜਿਹਦੇ 'ਚ ਕੋਈ ਡਬਲ ਮੀਨਿੰਗ ਗੰਦ ਨਹੀਂ ਹੁੰਦਾ। ਉਹਦਾ ਮੈਂ ਅਰੇ ਯਾਰ ਬਸ ਕਰੋ, ਇੰਨੀ ਭੁੱਖ।
ਕੀ ਨਾ ਸਾਨੂੰ ਰੀਲਾਂ ਦੀ ਵੇਲ ਹੈ ਨਹੀਂ ਅਸਲ 'ਚ।
ਉਹ ਨਹੀਂ ਜੀ, ਦੇਖੋ
ਅਸੀਂ ਪ੍ਰਵਾਸੀ ਤਾਂ ਕਾਮਯਾਬ ਹੋ ਗਏ, ਉਹ ਰੇਹੜੀਆਂ ਲਾ ਕੇ ਬੈਠੇ ਆ। ਪਰ ਸਾਡੇ ਵਾਲੀਆਂ ਬੀਬੀਆਂ ਉੱਥੇ ਜਾ ਕੇ ਨਾ ਰੀਲਾਂ ਬਣਾਉਂਦੀਆਂ ਨੇ ਵੀ ਜੇ ਦੇਖੋ ਰਾਮੂ ਨੇ ਰੇਹੜੀ ਲਗਾਈ ਆ ਗੋਲ ਗੱਪੇ ਕੀ, ਉਹਦਾ ਪ੍ਰਚਾਰ ਕਰਦੀਆਂ ਨੇ। ਇਹੀ ਕਾਰਨ ਹੈ ਕਿ ਸਾਡੇ ਕੋਲੇ ਸਮਾਂ ਜਿਹੜਾ ਹੈ ਨਾ, ਉਹ ਰੀਲਾਂ ਤੇ ਅਸੀਂ ਜ਼ਿਆਦਾ ਡਿਵੋਟ ਕਰਨ ਲੱਗ ਗਏ, ਕੰਮ ਤੇ ਅਸੀਂ ਘੱਟ ਕਰਨ ਲੱਗ ਗਏ।
ਦੇਖੋ, ਮੈਂ ਤੁਹਾਨੂੰ ਗੱਲ ਦੱਸਦਾ, ਰੀਲਾਂ ਤੇ ਕੀ ਹੁੰਦਾ, ਰੀਲਾਂ ਤੋਂ ਲੋਕਾਂ ਨੂੰ ਕਮਾਈ ਹੁੰਦੀ ਆ। ਅਗਲਾ ਕੀ ਕਹਿੰਦਾ? ਅਗਲਾ ਕਹਿੰਦਾ ਰੀਲ ਬਣਾਉਣਾ, ਮੈਂ ਫੇਮਸ ਹੋ ਗਿਆ, ਮੈਨੂੰ ਚਾਰ ਪੈਸੇ ਆ ਗਏ ਘਰੇ ਬੈਠੇ ਨੂੰ। ਅਗਲੇ ਨੂੰ ਕੀ ਚਾਹੀਦਾ? ਕੰਮੀ 'ਚ ਰੁਜ਼ਗਾਰ। ਅਗਲਾ ਕਹਿੰਦਾ ਮੈਂ UPSC ਕਰਕੇ, IPS ਕਰਕੇ ਅਫਸਰ ਨਹੀਂ ਲੱਗਣਾ ਹੈਗਾ, ਮੈਨੂੰ ਉਹਦੇ ਨਾਲੋਂ ਦੁੱਗਣੀ ਤਨਖਾਹ ਤਾਂ ਮੈਂ ਘਰੇ ਬੈਠ ਕੇ ਰੀਲਾਂ ਤੋਂ ਕਮਾ ਲੈਂਦਾ। ਤਾਂ ਰੀਲਾਂ ਇੰਟਰਨੈਟ ਪੈਸੇ ਦਿੰਦਾ ਨਾ। ਹੁਣ ਆਪਾਂ ਵੀ ਸਾਰੇ ਪਤਾ ਹੀ ਆ ਆਪਾਂ ਨੂੰ ਆਨਲਾਈਨ ਕਿੱਦਾਂ YouTube ਪੈਸੇ ਕਮਾਉਂਦੀ ਆ, Instagram ਪੈਸੇ ਕਮਾਉਂਦਾ, Facebook ਵੀ ਪੈਸੇ ਕਮਾਉਂਦੀ ਆ। ਉਹ ਲੋਕਾਂ ਨੇ ਜਰੀਏ ਬਣਾ ਲਏ, ਠੀਕ ਆ, ਆਪਾਂ ਉਹਨੂੰ ਮਾੜਾ ਨਹੀਂ ਕਹਿ ਸਕਦੇ, ਮੈਨੂੰ ਇਹ ਲੱਗਦਾ।
ਤੁਸੀਂ ਆਪਣੇ ਮਤਲਬ ਦੀ ਗੱਲ।
ਨਹੀਂ, ਮੈਂ ਬਣਾਉਂਦਾ ਰੀਲਾਂ, ਮੈਂ ਭਾਜੀ ਫਿਲਮਾਂ ਬਣਾਉਂਦਾ।
ਪਰ ਰੀਲਾਂ ਰੀਲਾਂ ਜਿਹੜੀਆਂ ਰੀਲਾਂ ਨੇ ਨਾ, ਉਹ ਕਈ ਮੁੰਡੇ ਬਹੁਤ ਸੋਹਣੀਆਂ ਰੀਲਾਂ ਬਣਾਉਂਦੇ ਨੇ, ਜਿਹੜੀਆਂ ਸਿੱਖਿਆ ਵਾਲੀਆਂ ਹੁੰਦੀਆਂ ਨੇ, ਜਿਹਦੇ 'ਚ ਕੋਈ ਡਬਲ ਮੀਨਿੰਗ ਗੰਦ ਨਹੀਂ ਹੁੰਦਾ।
ਰੀਲ ਸੋਹੀ ਸਾਹਿਬ ਰੀਲਾਂ ਤੇ ਬੋਲਣਗੇ।
ਉਹਦਾ ਮੈਂ ਹਾਮੀ ਭਰਦਾ ਕਿ ਹਾਂ ਉਹ ਬਣਾਓ, ਬਣਾਓ, ਉਹੀਆਂ ਜਿਹੀਆਂ ਬਣਾਓ। ਅਤੇ ਬਾਕੀ ਇੰਨੀ ਭੁੱਖ ਵੀ ਨਹੀਂ ਚਾਹੀਦੀ। ਮੈਂ ਨਾਂ ਨਹੀਂ ਕਿਸੇ ਦਾ ਲੈਂਦਾ, ਬਹੁਤ ਕੋਲੇ ਬਹੁਤ ਬਹੁਤ ਚੰਗਾ ਪੈਸਾ ਹੈ, ਉਹ ਫੇਰ ਵੀ ਇੱਕ ਮਿੰਟ ਨਹੀਂ ਰਹਿੰਦੇ ਵੀ ਇੱਥੇ ਬੈਠੇ ਹਾਂ, ਇੱਕ ਛੋਟੀ ਜਿਹੀ ਪਾਸਿੰਗ ਬਣਾ ਲਓ, ਉੱਥੇ ਪਾ ਦਿਆਂਗੇ। ਅਰੇ ਯਾਰ ਬਸ ਕਰੋ, ਇੰਨੀ ਭੁੱਖ। ਭੁੱਖ ਵੀ ਸਾਡੇ ਥੋੜ੍ਹੀ ਜ਼ਿਆਦਾ ਵੱਧ ਗਈ। ਜਿਹੜਾ ਸਬਰ ਸੰਤੋਖ ਹੈ ਨਾ, ਬਾਬਾ ਨਾਨਕ ਦੀ ਸਿੱਖਿਆ, ਉਹ ਨਹੀਂ ਹੈਗਾ। ਵੱਡੇ ਬਣਨ ਵਾਸਤੇ ਵੱਡਾ ਕਰ। ਮੈਨੂੰ ਅੱਜ ਮੇਰਾ ਪਰਮਾਤਮਾ ਜਾਣਦਾ ਹੈ, ਅੱਜ ਮੈਂ ਸਟਰਗਲ ਕਿਵੇਂ ਕੀਤੀ ਹੈ, ਤੁਸੀਂ ਸਾਰੇ ਜਾਣਦੇ ਹੋ ਵੀ Sardar Sohi ਦੀ ਕਹਾਣੀ ਸਾਰੇ ਜਾਣਦੇ ਹੋ, ਸਭ ਨੇ ਪੜ੍ਹਿਆ, ਮੇਰੀਆਂ ਇੰਟਰਵਿਊ ਸਭ ਨੇ ਸੁਣੀਆਂ ਨੇ। ਉਹ ਜਿਹੜਾ ਸਬਰ ਸੰਤੋਖ ਹੈ, ਉਹਦੇ ਨਾਲ ਸਹਿਜ ਪੱਕੇ ਸੋ ਮੀਠਾ। ਹੌਲੀ ਹੌਲੀ ਚੱਲੋ, ਹੌਲੀ ਹੌਲੀ ਜਿਹੜੀ ਚਾਲ ਹੈ ਬਹੁਤ ਵਧੀਆ ਰਹਿੰਦੀ ਹੈ, ਠੋਕਰ ਨਹੀਂ ਲੱਗਦੀ, ਗਿਰਦੇ ਨਹੀਂ। ਤੁਹਾਡੀ ਜੇ ਝਟਕੇ ਨਾਲ ਤੁਹਾਡੀ ਧੌਣ ਵੀ ਥੱਲੇ ਆ ਜਾਂਦੀ ਹੈ, ਉਹ ਧੌਣ ਥੱਲੇ ਹੁਣ ਬਚ ਜੂਗੀ, ਧੌਣ ਤੁਹਾਡੀ ਸਿੱਧੀ ਰਹੂ ਜੇ ਤੁਸੀਂ ਸਬਰ ਸੰਤੋਖ ਨਾਲ ਚੱਲੋਗੇ। ਕੋਈ ਤੁਹਾਡੇ 'ਤੇ ਉਂਗਲੀ ਚੱਕ ਸਕਦਾ, ਕਿਉਂਕਿ ਸਬਰ ਸੰਤੋਖ ਵਾਲਾ ਬੰਦਾ ਬੇਈਮਾਨੀ ਨਹੀਂ ਕਰਦਾ, ਕੋਈ ਲਾਲਚ ਨਹੀਂ ਹੁੰਦਾ, ਕੋਈ ਆਪਣੀ ਤੋਰ ਤੁਰਦਾ ਬੰਦਾ।
ਸੋ ਉਹ ਆਪਣੀ ਤੋਰ ਨਾ ਛੱਡੋ। ਆ ਜਿਹੜੇ ਤੁਹਾਡੇ ਤੁਸੀਂ ਟਿਕਟੋਕ ਦੀ ਗੱਲ ਕੀਤੀ ਹੈ ਨਾ, ਉਹ ਜਿਹੜੇ ਕਾਹਲੇ ਨੇ ਪੈਸੇ ਕਮਾਉਣ ਤੇ, ਕਿ ਕਿਸੇ ਕਿਸੇ ਤਰ੍ਹਾਂ ਵੀ ਆਵੇ ਪੈਸਾ ਆਵੇ, ਉਹ ਸੋਚ ਨਹੀਂ ਚਾਹੀਦੀ ਤੁਹਾਡੀ। ਪੈਸਾ ਆਵੇ, ਵੱਟ ਨਾਲ ਆਵੇ, ਮੜਕ ਰੱਖ ਕੇ ਆਵੇ ਆਪਣੀ। ਤੁਸੀਂ ਮੜਕ ਛੱਡ ਦਿੰਦੇ, ਛੱਡਤੀ ਮੜਕ। ਸਾਡੀ ਯੂਥ ਨੇ ਤਾਂ ਬਹੁਤ ਛੱਡਤੀ। ਉਹਨਾਂ ਨੂੰ ਮੈਂ ਬਾਰ-ਬਾਰ ਬੇਨਤੀ ਕਰਦਾ ਰਹਿਣਾ। ਕਈ ਬੰਦੇ ਹੋ ਸਕਦਾ ਸੁਣ ਕੇ ਮੇਰਾ ਵੀ ਤਵਾ ਲਾਉਣ, ਉਹ ਲਾ ਦਿੰਦੇ ਨੇ, ਕੋਈ ਗੱਲ ਨਹੀਂ, ਮੈਂ ਝੱਲ ਲੂੰਗਾ, ਪਰ ਮੈਨੂੰ ਪਤਾ ਬਹੁਤ ਪਿਆਰ ਕਰਦੇ ਨੇ। ਉਹ ਤਵਾ ਲਾਉਣ ਵਾਲੇ ਤਾਂ ਗਿਣਤੀ ਥੋੜ੍ਹੀ ਜਿਹੀ ਹੁੰਦੀ ਹੈ, ਉਹ ਐਵੇਂ 20, 50, 100 ਵੱਧ ਤੋਂ ਵੱਧ, ਉਹੀ ਮੁੜ ਮੁੜ ਕੇ ਡੇਲੀ ਜਿਨ੍ਹਾਂ ਦਾ ਕੰਮ ਹੀ ਇਹੀ ਹੈ ਉਹ ਹੈ, ਉਹਨਾਂ ਦੀ ਪਰਵਾਹ ਨਾ ਕਰੋ, ਆਪ ਸੋਹਣੇ ਕੰਮ ਕਰੋ।
ਕੰਮ ਕਰੋ ਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।